ਫੜੇ ਗਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਹੁਣ ਕਿਸ ਮਾਮਲੇ ਦੇ ਵਿੱਚ ਕਸੂਤੇ ਫਸੇ ਨੇ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਸੰਜੀਵ ਅਰੋੜਾ ਦੇ ਸਹੁੰ ਚੁੱਕ ਸਮਾਗਮ ਦੀ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਗੈਰ ਹਾਜ਼ਰੀ ਰੜਕੀ ਹੈ। ਭਾਵੇਂ ਕਿ ਤੈਅ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਿਲ ਸੀ, ਸੀਐਮ ਦਾ ਰੂਟ ਵੀ ਲੱਗ ਚੁੱਕਿਆ ਸੀ, ਲੇਕਿਨ ਬਾਵਜੂਦ ਇਸ ਦੇ ਮੁੱਖ ਮੰਤਰੀ ਸਾਹਿਬ ਸਹੁੰ ਚੁੱਕ ਸਮਾਗਮ ਦੇ ਵਿੱਚ ਨਹੀਂ ਪਹੁੰਚੇ। ਕੀ ਕੋਈ ਅੰਦਰੂਨੀ ਕਲੇਸ਼ ਹੈ, ਕੀ ਕੋਈ ਅੰਦਰੂਨੀ ਗੜਬੜ ਹੈ ਜਾਂ ਕੋਈ ਗੱਲਬਾਤ ਹੋਰ ਹੈ? ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਬਿਕਰਮ ਮਜੀਠੀਆ ਦੀਆਂ ਦਿਨ ਪ੍ਰਤੀ ਦਿਨ ਵਧ ਰਹੀਆਂ ਮੁਸ਼ਕਲਾਂ ਦੀ, ਕਿਉਂਕਿ ਕੱਲ ਜਿੱਥੇ ਈਡੀ ਦੇ ਡਿਪਟੀ ਡਾਇਰੈਕਟਰ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ, ਉੱਥੇ ਹੀ ਹੁਣ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਪੀਏ ਨੂੰ ਤਲਬ ਕਰਨ ਦੀ ਤਿਆਰੀ ਹੈ ਤੇ ਨਾਲ ਹੀ ਨਾਲ ਜਗਦੀਸ਼ ਪੋਲਾ ਅਤੇ ਬਿੱਟੂ ਔਲਖ ਨੂੰ ਵੀ ਜਾਂਚ ਦੇ ਵਿੱਚ ਸੱਦਿਆ ਜਾ ਸਕਦਾ ਹੈ। ਸੋ ਇਹਨਾਂ ਤੋਂ ਜੇਕਰ ਇਹ ਤਲਬ ਕੀਤੇ ਜਾਂਦੇ ਨੇ ਤਾਂ ਹੋਰ ਕਿਹੜੇ ਵੱਡੇ ਖੁਲਾਸੇ ਇਹ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਕਰਨਗੇ, ਕਿੰਨੀਆਂ ਮੁਸ਼ਕਲਾਂ ਬਿਕਰਮ ਮਜੀਠੀਆ ਦੇ ਵਧਣਗੀਆਂ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੁਖਵਿੰਦਰ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲਿਆ ਸਿੱਧੂ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰ, ਕੱਲ ਦੋ ਕਲੀਨ ਚਿੱਟਾਂ ਮਿਲੀਆਂ ਨੇ ਦੋ ਐਮਐਲਏ ਨੂੰ, ਆਮ ਆਦਮੀ ਪਾਰਟੀ ਨੂੰ, fauja singh sarari ਤੇ ਵਿਜੇ ਸਿੰਗਲਾ। ਲੇਕਿਨ ਵਿਜਾ ਸਿੰਘ ਵਿਜੇ ਸਿੰਗਲਾ ਦੀ ਜਿਹੜੀ ਕਲੀਨ ਚਿੱਟ ਮਿਲੀ ਹੈ, ਉਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਉੱਪਰ ਬਹੁਤ ਉਂਗਲਾਂ ਉੱਠੀਆਂ ਨੇ। ਵਿਰੋਧੀਆਂ ਨੇ ਰਲ ਕੇ ਘੇਰਿਆ ਕਿ ਸਬੂਤ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਮੇਰੇ ਕੋਲ ਨੇ ਇਸ ਐਮਐਲਏ ਦੇ ਖਿਲਾਫ, ਇਸ ਸਾਬਕਾ ਮੰਤਰੀ ਦੇ ਖਿਲਾਫ, ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਕਿਵੇਂ ਦੇਖ ਰਹੇ ਹੋ ਉਸ ਪੂਰੇ ਮਾਮਲੇ ਨੂੰ?
ਦੇਖੋ ਲਖਵਿੰਦਰ ਜੀ, ਇਹ ਮਸਲਾ ਵਿਜੇ ਸਿੰਗਲਾ ਨੂੰ ਜਿਹੜਾ ਕਲੀਨ ਚਿੱਟ ਦਾ, ਇਹ ਬੇਸ਼ੱਕ ਕੱਲ ਜ਼ਿਆਦਾ ਉੱਠਿਆ, ਪਰ ਇਸ ਤੋਂ ਪਹਿਲਾਂ ਅਸੀਂ ਇੱਕ ਮਹੀਨਾ ਪਹਿਲਾਂ ਹੀ ਸਾਡੇ ਦੋਸਤ ਦਲਜੀਤ ਗਿੱਲਜੀਆਂ ਦੀ ਰਿਸਰਚ ਦੇ ਉੱਪਰ ਅਸੀਂ ਪਹਿਲਾਂ ਹੀ ਇਸ ਮਸਲੇ ਦੇ ਉੱਪਰ ਇੱਕ ਮਹੀਨਾ ਪਹਿਲਾਂ, ਯਾਨੀ ਕਿ ਸਤਾਈ ਮਈ ਨੂੰ, ਹੁਣ ਤਕਰੀਬਨ ਜਿਹੜੀ ਤਰੀਕ ਅੱਜ ਤੀਹ ਉਨੱਤੀ ਜੂਨ ਹੋ ਚੁੱਕੀ ਹੈ ਔਰ ਇਹ ਮਸਲਾ ਜਿਹੜਾ ਜ਼ਿਆਦਾ ਅਠਾਈ ਜੂਨ ਨੂੰ ਉੱਠਿਆ, ਪਰ ਉਸ ਤੋਂ ਇੱਕ ਮਹੀਨਾ ਪਹਿਲਾਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜਾ ਉਹ ਦੱਸ ਦਿੱਤਾ ਸੀਗਾ ਕਿ ਕਲੀਨ ਚਿੱਟ ਜਿਹੜੀ ਆ ਵਿਜੇ ਸਿੰਗਲਾ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ, ਤਕਰੀਬਨ ਇੱਕ ਮਹੀਨਾ ਪਹਿਲਾਂ ਦੱਸਤਾ ਸੀਗਾ। ਔਰ ਅਸੀਂ ਸਿਰਫ ਉਹਦੇ ਬਾਰੇ ਨਹੀਂ ਦੱਸਿਆ, ਅਸੀਂ ਜਿਹੜਾ amit rattan kotfatta ਉਹਦੇ ਬਾਰੇ ਵੀ ਦੱਸਿਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਵੀ ਜਿਹੜੀ ਆ ਇੱਕ ਤਰੀਕੇ ਨਾਲ ਬਰੀ ਹੁੰਦਾ ਆਪਾਂ ਦੇਖਾਂਗੇ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਪਹਿਲਾਂ, ਜੇ ਗੱਲ ਆਪਾਂ ਵਿਜੇ ਸਿੰਗਲਾ ਦੀ ਉਹ ਕਰ ਲਈਏ ਤਾਂ ਵਿਜੇ ਸਿੰਗਲਾ ਜਿਸ ਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਹੈਗਾ ਬਿਆਨ ਦੇ ਕੇ ਇੱਕ ਵੀਡੀਓ ਜਾਰੀ ਕਰਕੇ ਇਹ ਗੱਲ ਕਹੀ ਸੀਗੀ ਕਿ ਭਾਈ ਇਹ ਮੰਤਰੀ ਜਿਹੜਾ ਮੇਰਾ ਇਹ ਕਿਸੇ ਤੋਂ ਕਮਿਸ਼ਨ ਮੰਗਦਾ ਸੀਗਾ, ਜਿਹਦੀ ਆਡੀਓ ਵੀਡੀਓ ਰਿਕਾਰਡਿੰਗ ਵੀ ਮੇਰੇ ਕੋਲ ਆ ਗਈ ਹੈ, ਔਰ ਜਿਹੜਾ ਇਹ ਮੰਤਰੀ ਹੈ ਇਹ ਖੁਦ ਵੀ ਜਿਹੜਾ ਉਹ ਮੇਰੇ ਕੋਲ ਮੰਨ ਚੁੱਕਿਆ, ਜਿਹਦੇ ਕਰਕੇ ਮੈਂ ਇਹਨੂੰ ਮੰਤਰੀ ਮੰਡਲ ਚੋਂ ਬਰਖਾਸਤ ਵੀ ਕਰ ਰਿਹਾ ਔਰ ਵਿਜੀਲੈਂਸ ਨੂੰ ਕਾਨੂੰਨ ਨੂੰ ਆਪਣਾ ਕੰਮ ਕਰਨ ਦੇ ਲਈ ਵੀ ਮੈਂ ਜਿਹੜਾ ਉਹਨਾਂ ਨੂੰ ਕਹਿ ਦਿੱਤਾ ਹੈਗਾ, ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਹੋਈ ਹੈ। ਯਾਨੀ ਮੁੱਖ ਮੰਤਰੀ ਦੇ ਬਿਆਨਾਂ ਤੇ ਮੁੱਖ ਮੰਤਰੀ ਨੇ ਇਹ ਵੀ ਗੱਲ ਕਹੀ ਕਿ ਇਹ ਵੀਡੀਓ ਆਡੀਓ ਇਹ ਸਬੂਤ ਜਿਹੜੇ ਆ ਇਹਦੀ ਭਿਣਕ ਜਿਹੜੀ ਆ ਨਾ ਮੀਡੀਆ ਅਦਾਰੇ ਨੂੰ ਸੀ ਕਿਸੇ, ਨਾ ਕਿਸੇ ਵਿਰੋਧੀ ਨੂੰ ਸੀ, ਇਹ ਸਿਰਫ ਮੇਰੇ ਕੋਲੇ ਸੀ। ਜੇ ਮੈਂ ਚਾਹੁੰਦਾ ਇਹਨੂੰ ਮੈਂ ਛੁਪਾ ਸਕਦਾ ਸੀਗਾ। ਚਲੋ ਆਪ ਹੀ ਇਹਨਾਂ ਨੇ ਕਹਿ ਕੇ ਮੁੱਖ ਮੰਤਰੀ ਨੇ ਪਰਚਾ ਦਰਜ ਕੀਤਾ ਕਰਵਾਇਆ, ਆਪ ਹੀ ਇਹਨਾਂ ਨੇ ਕਿਹਾ ਕਿ ਮੇਰੇ ਕੋਲ ਸਬੂਤ ਆ, ਆਪ ਹੀ ਇਹਨਾਂ ਨੇ ਕਿਹਾ ਕਿ ਮੰਤਰੀ ਮੇਰੇ ਕੋਲ ਮੰਨਿਆ। ਅੱਜ ਉਹਦੇ ਖਿਲਾਫ ਅਨਟ੍ਰੇਸ ਦਾ ਜਿਹੜਾ ਉਹ ਕੇ ਜਿਹੜੇ ਰਿਪੋਰਟ ਬਣਾ ਕੇ ਹੁਣ ਉਹਦੀ ਕਲੋਜ਼ਰ ਰਿਪੋਰਟ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਔਰ ਉਹਨੂੰ ਕਲੀਨ ਚਿੱਟ ਜਿਹੜੀ ਇੱਕ ਤਰੀਕੇ ਨਾਲ ਦਿੱਤੀ ਜਾ ਚੁੱਕੀ ਹੈ। ਤਾਂ ਇਹਦੇ ਤੇ ਸਵਾਲ ਹੁਣ ਇਹ ਖੜੇ ਹੁੰਦੇ ਆ ਲਖਵਿੰਦਰ ਜੀ ਕਿ ਮੁੱਖ ਮੰਤਰੀ ਭਗਵੰਤ ਮਾਨ ਉਦੋਂ ਝੂਠ ਬੋਲਦੇ ਸੀਗੇ ਜਾਂ ਫਿਰ ਅੱਜ ਜਿਸ ਤਰੀਕੇ ਨਾਲ ਉਹਨੂੰ ਕਲੀਨ ਚਿੱਟ ਦਿੱਤੀ ਹੈ ਕਿ ਅੱਜ ਝੂਠ ਬੋਲਿਆ ਜਾ ਰਿਹਾ। ਹੁਣ ਸਮਝੋਂ ਬਾਹਰ ਹੈ ਗੱਲ, ਜੇ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਸਬੂਤ ਹੈਗੇ ਸੀ, ਜੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਮੇਰੇ ਕੋਲੇ ਆਡੀਓ ਵੀਡੀਓ ਜੋ ਵੀ ਹੈ ਰਿਕਾਰਡਿੰਗ ਸੀਗੀ, ਔਰ ਮੇਰੇ ਕੋਲੇ ਜੇ ਮੰਤਰੀ ਕਹਿੰਦੇ ਸੀ ਕਿ ਉਸ ਸਮੇਂ ਦਾ ਵਿਜੇ ਸਿੰਗਲਾ ਮੰਨਿਆ ਸੀ, ਤਾਂ ਫਿਰ ਅੱਜ ਅਦਾਲਤ ਦੇ ਵਿੱਚ ਇਹ ਗੱਲ ਕਿਉਂ ਰਿਪੋਰਟ ਦਿੱਤੀ ਗਈ ਹੈ ਕਿ ਭਾਈ ਅਨਟ੍ਰੇਸ ਹੈ, ਭਾਵ ਜਿਹੜਾ ਉਹਦੇ ਖਿਲਾਫ ਕੋਈ ਸਬੂਤ ਨਹੀਂ ਮਿਲੇ। ਜੇ ਮੁੱਖ ਮੰਤਰੀ ਕੋਲ ਸਬੂਤ ਸੀ ਤਾਂ ਫਿਰ ਮੁੱਖ ਮੰਤਰੀ ਨੇ ਅਦਾਲਤ ਨੂੰ, ਮੁੱਖ ਮੰਤਰੀ ਨੇ ਵਿਜੀਲੈਂਸ ਨੂੰ ਸਬੂਤ ਜਿਹੜੇ ਆ ਉਹ ਦਿੱਤੇ ਕਿਉਂ ਨਹੀਂ? ਬਹੁਤ ਵੱਡੇ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਖੜੇ ਹੁੰਦੇ ਆ। ਇਹਦੇ ਤੇ ਆਪਾਂ ਬਾਅਦ ਚ ਹੋਰ ਵੀ ਗੱਲ ਕਰਦੇ ਆ, ਪਰ ਉਸ ਤੋਂ ਪਹਿਲਾਂ ਅਮਿਤ ਰਤਨ ਕੋਟਫੱਤਾ ਦੀ ਵੀ ਮੈਂ ਤੁਹਾਨੂੰ ਗੱਲ ਦੱਸ ਦੇਵਾਂ। ਲਖਵਿੰਦਰ ਜੀ, ਇਹ ਵੀ ਸਾਡੇ ਦੋਸਤ ਦਲਜੀਤ ਗਿੱਲ ਜੀਆਂ ਦੀ ਵੀ ਜਿਹੜੀ ਰਿਸਰਚ ਹੈਗੀ ਹੈ ਕਿ ਜਿਹਦੇ ਵਿੱਚ ਇਹ ਗੱਲ ਜਿਹੜੀ ਆ ਸਾਹਮਣੇ ਆਈ ਹੈ ਕਿ ਅਮਿਤ ਰਤਨ ਕੋਟਫੱਤਾ ਜਿਹਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਪਹਿਲਾਂ ਉਹਦਾ ਜਿਹੜਾ ਸਾਥੀ ਗ੍ਰਿਫਤਾਰ ਕੀਤਾ, ਮੌਕੇ ਤੋਂ ਲਾਈਟਾਂ ਬੰਦ ਕਰਕੇ ਉਸ ਅਮਿਤ ਰਤਨ ਕੋਟਫੱਤੇ ਨੂੰ ਭਜਾਇਆ ਗਿਆ, ਆਪਾਂ ਜਿਵੇਂ ਦੇਖਿਆ। ਉਸ ਤੋਂ ਬਾਅਦ ਦੋ ਚਾਰ ਦਿਨ ਦੀ ਜਿਹੜੀ ਜਾਂਚ ਤੋਂ ਬਾਅਦ ਦੁਬਾਰਾ ਵਿਜੀਲੈਂਸ ਨੇ ਅਮਿਤ ਰਤਨ ਕੋਟਫੱਤਾ ਨੂੰ ਜਿਹੜਾ ਉੱਥੋਂ ਗ੍ਰਿਫਤਾਰ ਕੀਤਾ। ਇਹ ਵੀ ਆਪਣੇ ਸਭ ਦੇ ਸਾਹਮਣੇ ਆਪਾਂ ਦੇਖਿਆ। ਹੁਣ ਹੈਰਾਨੀ ਜਿਹੜੀ ਸਾਹਮਣੇ ਗੱਲ ਆ ਰਹੀ ਹੈ ਉਹਦੇ ਵਿੱਚ ਟੈਕਨੀਕਲ ਟੈਕਨੀਕਲ ਜਿਹੜਾ ਲੂਜ਼ ਪੁਆਇੰਟ ਜਿਹੜਾ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਛੱਡੇ ਗਏ ਹੈਗੇ ਆ, ਕਿਉਂਕਿ ਜੇ ਟੈਕਨੀਕਲ ਤੌਰ ਤੇ ਕੇਸ ਜਿਹੜਾ ਕਮਜ਼ੋਰ ਹੋ ਜਾਊਗਾ ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਉਸ ਸਿੱਧੇ ਤੌਰ ਤੇ ਦੋਸ਼ੀ ਨੂੰ ਜਿਹੜਾ ਉਹ ਫਾਇਦਾ ਹੋਣਾ ਹੈਗਾ। ਤਾਂ ਇਹਦੇ ਵਿੱਚ ਕੀ ਹੋਇਆ, ਪਹਿਲਾਂ ਤਾਂ ਜਿਹੜਾ ਵਿਧਾਇਕ ਦੇ ਜੇ ਵਿਧਾਇਕ ਤੇ ਕੋਈ ਕਾਰਵਾਈ ਕਰਨੀ ਹੈ ਤਾਂ ਉਹਦੀ ਜਿਹੜੀ ਮਨਜ਼ੂਰੀ ਹੈ ਸਪੀਕਰ ਤੋਂ ਲੈਣੀ ਪੈਂਦੀ ਹੈ। ਜਿਵੇਂ ਆਪਾਂ ਦੇਖਿਆ ਲਖਵਿੰਦਰ ਜੀ ਕਿ ਚਰਚਾ ਚੱਲ ਰਹੀ ਹੈ ਕਿ ਪ੍ਰਗਟ ਸਿੰਘ ਜਾਂ ਕੁਝ ਹੋਰ ਜਿਹੜੇ ਕਾਂਗਰਸ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਉੱਪਰ ਕਹਿੰਦੇ ਆ ਕਿ ਕਾਰਵਾਈ ਕਰਨ ਦੇ ਲਈ ਸਪੀਕਰ ਸਾਹਿਬ ਤੋਂ ਮਨਜ਼ੂਰੀ ਮੰਗੀ ਜਾ ਰਹੀ ਹੈ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਹੈਗੀਆਂ ਨੇ। ਤਾਂ ਜੇਕਰ ਵਿਧਾਇਕ ਦੇ ਉੱਪਰ ਪਰਚਾ ਦਰਜ ਕਰਦਾ ਕੋਈ ਕਾਰਵਾਈ ਕਰਨੀ ਹੈ ਤਾਂ ਸਪੀਕਰ ਵਿਧਾਨ ਸਭਾ ਦੀ ਮਨਜ਼ੂਰੀ ਜਿਹੜੀ ਹੈ ਲਖਵਿੰਦਰ ਜੀ ਜ਼ਰੂਰੀ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਇਹਦੇ ਵਿਧਾਇਕ ਦੇ ਉੱਪਰ ਕਾਰਵਾਈ ਕਰਨੀ ਸੀ ਤਾਂ ਉਹ ਮਨਜ਼ੂਰੀ ਜਿਹੜੀ ਹੈ ਸਪੀਕਰ ਦੀ ਲੈਣੀ ਸੀ, ਪਰ ਮਨਜ਼ੂਰੀ ਜਿਹੜੀ ਹੈ ਸੈਂਕਸ਼ਨ ਜਿਹੜੀ ਹੈ ਉਹ ਮੁੱਖ ਮੰਤਰੀ ਤੋਂ ਲੈ ਲਈ। ਉਹ ਜਦੋਂ ਗਲਤ ਹੋ ਗਈ, ਬਾਅਦ ਚ ਪਤਾ ਲੱਗਿਆ ਕਿ ਨਹੀਂ ਭਾਈ ਇਹ ਤਾਂ ਗਲਤ ਹੈ, ਇਹ ਤਾਂ ਜਿਹੜੀ ਹੈ ਸਪੀਕਰ ਸਾਹਿਬ ਤੋਂ ਲੈਣੀ ਸੀ। ਅੱਛਾ, ਫੇਰ ਸਪੀਕਰ ਸਾਹਿਬ ਤੋਂ ਨਹੀਂ ਮਨਜ਼ੂਰੀ ਲਈ, ਫੇਰ ਗਲਤ ਮਨਜ਼ੂਰੀ ਲੈ ਲਈ, ਪਾਰਲੀਮੈਂਟ ਅਫੇਅਰਸ ਦੇ ਡਿਪਟੀ ਡਾਇਰੈਕਟਰ ਤੋਂ ਮਨਜ਼ੂਰੀ ਲੈ ਲਈ ਔਰ ਉਹ ਜਿਹੜੀ ਮਨਜ਼ੂਰੀ ਵਿਜੀਲੈਂਸ ਨੇ ਅੱਗੇ ਪੇਸ਼ ਕਰ ਦਿੱਤੀ ਜਾ ਕੇ ਅਦਾਲਤ ਦੇ ਵਿੱਚ। ਯਾਨੀ ਕਿ ਜਿਹੜੇ ਬੰਦੇ ਨੇ ਵਿਧਾਇਕ ਤੇ ਕੇਸ ਚਲਾਉਣ ਦੀ ਮਨਜ਼ੂਰੀ ਦੇਣੀ ਸੀ, ਉਸ ਬੰਦੇ ਤੋਂ, ਸਪੀਕਰ ਤੋਂ ਤਾਂ ਮਨਜ਼ੂਰੀ ਜਿਹੜੀ ਆ ਲਖਵਿੰਦਰ ਜੀ ਲਈ ਹੋਈ ਨਹੀਂ ਗਈ। ਉਹ ਗਲਤ ਮਨਜ਼ੂਰੀ ਜਿਹੜੀ ਆ ਉਹ ਲੈ ਗਈ ਲਈ ਗਈ ਆ। ਪਾਰਲੀਮੈਂਟ ਅਫੇਅਰਸ ਦੇ ਜਿਹੜੇ ਡਿਪਟੀ ਡਾਇਰੈਕਟਰ ਨੇ, ਉਹ ਤਾਂ ਮਨਜ਼ੂਰੀ ਦੇ ਹੀ ਨਹੀਂ ਸਕਦਾ, ਸਪੀਕਰ ਮਨਜ਼ੂਰੀ ਦੇ ਸਕਦਾ। ਟੈਕਨੀਕਲ ਪੁਆਇੰਟ ਇੱਥੇ ਗਲਤ ਹੋ ਗਿਆ। ਤਾਂ ਹੁਣ ਪ੍ਰੋਬਲਮ ਕੀ ਹੈ? ਹੁਣ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਭਾਈ ਸ਼ਾਇਦ ਜਿਹੜਾ ਹੈਗਾ ਉਹਦੇ ਵਿੱਚ ਮਨਜ਼ੂਰੀ ਦੁਬਾਰਾ ਵੀ ਲਈ ਜਾ ਸਕਦੀ। ਮਨਜ਼ੂਰੀ ਇੱਕੋ ਵਾਰ ਮਿਲਣੀ ਸੀ। ਪਹਿਲਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮਨਜ਼ੂਰੀ ਲਈ ਤੇ ਦੁਬਾਰਾ ਡਿਪਟੀ ਡਾਇਰੈਕਟਰ ਤੋਂ ਮਨਜ਼ੂਰੀ ਲਈ ਹੈ, ਉਦੋਂ ਦੁਬਾਰਾ ਇਸ ਕਰਕੇ ਲਈ ਆ ਕਿਉਂਕਿ ਭਗਵੰਤ ਮਾਨ ਵਾਲੀ ਜਿਹੜੀ ਸੈਂਕਸ਼ਨ ਕੀਤੀ ਗੱਲ ਸੀ, ਲੈਟਰ ਸੀ, ਉਹ ਅਦਾਲਤ ਦੇ ਵਿੱਚ ਨਹੀਂ ਸੀ ਗਈ। ਜਿਹੜੀ ਡਿਪਟੀ ਡਾਇਰੈਕਟਰ ਪਾਰਲੀਮੈਂਟ ਅਫੇਅਰਸ ਦੇ ਜਿਹੜੇ ਡਿਪਟੀ ਡਾਇਰੈਕਟਰ ਤੋਂ ਮਨਜ਼ੂਰੀ ਲਈ, ਉਹ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੀ ਸੀਗੀ। ਤੇ ਇਸ ਕਰਕੇ ਹੁਣ ਇੱਕ ਵਾਰ ਜਦੋਂ ਅਦਾਲਤ ਦੇ ਵਿੱਚ ਪੇਸ਼ ਕਰਤੀ ਤਾਂ ਹੁਣ ਦੁਬਾਰਾ ਮਨਜ਼ੂਰੀ ਸਪੀਕਰ ਸਾਹਿਬ ਤੋਂ ਲਈ ਨਹੀਂ ਜਾ ਸਕਦੀ। ਹੁਣ ਜਦੋਂ ਮਨਜ਼ੂਰੀ ਜਿਹੜੀ ਹੈ ਉਹ ਗਲਤ ਅਥਾਰਟੀ ਤੋਂ ਲੈ ਲਈ, ਜਿੱਥੋਂ ਲੈਣੀ ਸੀ ਉੱਥੋਂ ਨਹੀਂ ਲਈ, ਤਾਂ ਫਿਰ ਉਹਨਾਂ ਨੇ ਜਾ ਕੇ ਕੋਰਟ ਦੇ ਵਿੱਚ ਪਾਤਾ ਸਿਸਟਮ। ਉਹ ਕਹਿੰਦੇ ਜੀ ਆਹ ਦੇਖ ਲਓ, ਸਾਡੇ ਖਿਲਾਫ ਤਾਂ ਕੇਸ ਹੀ ਗਲਤ ਤਰੀਕੇ ਨਾਲ ਚਲਾਇਆ ਜਾ ਰਿਹਾ, ਉਹਦੇ ਤੇ ਸਟੇ ਲੱਗ ਗਿਆ। ਤਾਂ ਗਲਤ ਤਰੀਕੇ ਦੇ ਨਾਲ ਮਤਲਬ ਜਾਣਬੁੱਝ ਕੇ ਉਸ ਟੈਕਨੀਕਲ ਪੁਆਇੰਟ ਨੂੰ ਜਿਹੜਾ ਉਹ ਛੱਡਿਆ ਗਿਆ ਤਾਂ ਜੋ ਵਿਧਾਇਕ ਨੂੰ ਜਿਹੜਾ ਆਪਣੇ ਨੂੰ ਫਾਇਦਾ ਮਿਲ ਸਕੇ। ਤਾਂ ਉਸ ਚੀਜ਼ ਦਾ ਫਾਇਦਾ ਮਿਲ ਵੀ ਗਿਆ, ਆਉਣ ਵਾਲੇ ਦਿਨਾਂ 'ਚ ਉਹ ਵੀ ਬਰੀ ਹੋ ਜਾਣੇ ਆ। ਤਾਂ ਸਵਾਲ ਹੁਣ ਇਹ ਖੜੇ ਹੁੰਦੇ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਕਿ ਖੁਦ ਤੁਸੀਂ ਇਹ ਗੱਲ ਕਹੀ ਸੀਗੀ ਕਿ ਮੈਂ ਵਿਜੇ ਸਿੰਗਲਾ ਦੇ ਖਿਲਾਫ ਸਬੂਤ ਦੇਖੇ ਆ, ਸੁਣੇ ਆ, ਮੇਰੇ ਕੋਲੇ ਵਿਜੇ ਸਿੰਗਲਾ ਖੁਦ ਮੰਨਿਆ ਕਿ ਭਾਈ ਮੈਂ ਠੀਕ ਹੈ ਇੱਕ ਪਰਸੈਂਟ ਵਾਲੀ ਜਿਹੜੀ ਇਹ ਗੱਲ ਜੋ ਵੀ ਸੀ ਕਮਿਸ਼ਨ ਵਾਲੀ, ਤੇ ਕਹਿੰਦੇ ਕਿ ਉਸ ਤੋਂ ਬਾਅਦ ਮੈਂ ਪਰਚਾ ਦਰਜ ਕਰਾਇਆ। ਤੇ ਜੇ ਹੁਣ ਉਹਨਾਂ ਨੇ ਵਿਜੀਲੈਂਸ ਨੇ ਇਹ ਰਿਪੋਰਟ ਤਿਆਰ ਕੀਤੀ ਹੈ ਕਿ ਅਨਟ੍ਰੇਸ ਦੀ ਰਿਪੋਰਟ ਤਿਆਰ ਕੀਤੀ ਹੈ, ਭਾਵ ਕਿ ਕੋਈ ਸਬੂਤ ਨਹੀਂ ਮਿਲੇ, ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਜੀ ਮੀਡੀਆ ਦੇ ਵਿੱਚ ਬਾਹਰ ਆ ਕੇ ਸਾਹਮਣੇ ਦੱਸੋ ਕਿ ਸਬੂਤ ਸੀਗੇ ਜਾਂ ਨਹੀਂ ਸੀਗੇ। ਉਦੋਂ ਤੁਸੀਂ ਝੂਠ ਬੋਲਦੇ ਸੀ ਜਾਂ ਵਿਜੀਲੈਂਸ ਅੱਜ ਝੂਠ ਬੋਲ ਰਹੀ ਹੈ? ਜੇ ਸਬੂਤ ਹੈਗੇ ਸੀ ਤਾਂ ਫਿਰ ਤੁਸੀਂ ਅਦਾਲਤ 'ਚ, ਤਾਂ ਫਿਰ ਤੁਸੀਂ ਵਿਜੀਲੈਂਸ ਕੋਲੇ ਸਬੂਤ ਦਿੱਤੇ ਕਿਉਂ ਨਹੀਂ? ਆਪਣੀ ਸਟੇਟਮੈਂਟ ਰਿਕਾਰਡ ਜਿਹੜੀ ਆ ਕਰਾਈ ਕਿਉਂ ਨਹੀਂ? ਕੀ ਗੱਲ, ਕੀ ਤੁਹਾਡੇ ਤੇ ਕਿਸੇ ਦਾ ਦਬਾਅ ਪੈ ਗਿਆ? ਕੀ ਤੁਹਾਡੇ ਉੱਪਰ ਬੈਠੇ ਦਿੱਲੀ ਵਾਲੇ ਤੁਹਾਡੇ ਤੇ ਉੱਪਰ ਇਹ ਸਾਬਕਾ ਮੰਤਰੀ ਨੂੰ, ਮੌਜੂਦਾ ਵਿਧਾਇਕ ਨੂੰ ਬਚਾਉਣ ਦੇ ਲਈ ਦਬਾਅ ਪਾ ਰਹੇ ਆ? ਦੱਸੋ ਬਾਹਰ ਆ ਕੇ, ਸਵਾਲ ਤੁਹਾਡੇ ਤੇ ਉੱਠ ਰਹੇ ਆ। ਮੁੱਖ ਮੰਤਰੀ ਜੀ, ਤੁਹਾਡਾ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਵਿਰੋਧੀਆਂ ਤੇ ਤਾਂ ਸਵਾਲ ਚੁੱਕਣੇ ਬੜੇ ਸੌਖੇ ਹੁੰਦੇ ਆ, ਹੁਣ ਜਦੋਂ ਤੁਹਾਡੇ ਤੇ ਆਪਣੇ ਸਵਾਲ ਉੱਠ ਰਹੇ ਆ, ਮੁੱਖ ਮੰਤਰੀ ਭਗਵੰਤ ਮਾਨ ਜੀ ਚੁੱਪੀ ਤੋੜਨੀ ਪਊਗੀ, ਮੂੰਹ ਦੀ ਜ਼ਬਾਨ ਨੂੰ ਹਿਲਾਉਣਾ ਪਊਗਾ, ਬਾਹਰ ਆ ਕੇ ਇਹ ਦੱਸਣਾ ਪਊਗਾ ਕਿ ਆਖਰ ਉਦੋਂ ਤੁਸੀਂ ਝੂਠ ਬੋਲੇ ਸੀ ਜਾਂ ਅੱਜ ਵਿਜੀਲੈਂਸ ਗਲਤ ਤਰੀਕੇ ਨਾਲ ਉਹਨੂੰ ਬਚਾ ਰਹੀ ਹੈ। ਸਬੂਤ ਕਿੱਥੇ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ? ਇਹ ਗੱਲਾਂ ਤੁਹਾਨੂੰ ਆ ਕੇ ਦੱਸਣੀਆਂ ਪੈਣਗੀਆਂ ਕਿ ਆਖਰ ਕਿਵੇਂ ਕਲੀਨ ਚਿੱਟ ਜਿਹੜੀ ਆ ਮਿਲੀ ਹੈ। ਤਾਂ ਬਹੁਤ ਵੱਡੇ ਸਵਾਲ ਲਖਵਿੰਦਰ ਜੀ ਖੜੇ ਹੋ ਰਹੇ ਆ, ਔਰ ਇਹ ਸਿਰਫ ਔਰ ਸਿਰਫ ਇਹ ਗੱਲ ਇਹ ਵਿਜੇ ਸਿੰਗਲਾ ਦੀ ਨਹੀਂ ਗੀ, ਇਹ ਫੌਜਾ ਸਿੰਘ ਸਰਾਰੀ ਨੂੰ ਵੀ ਕੱਲ ਕਲੀਨ ਚਿੱਟ ਜਿਹੜੀ ਦਿੱਤੀ ਆ, ਉਹਦੇ ਵਿੱਚ ਚਲੋ ਮਸਲਾ ਹੋਰ ਹੈ। ਤਾਂ ਅਮਿਤ ਰਤਨ ਕੋਟ ਫਤਿਹ ਨੂੰ ਵੀ ਟੈਕਨੀਕਲੀ ਜਿਸ ਤਰੀਕੇ ਦੇ ਨਾਲ ਬਚਾਇਆ ਜਾ ਰਿਹਾ ਲਖਵਿੰਦਰ ਜੀ, ਦੋਵਾਂ ਵਿਧਾਇਕਾਂ ਦਾ ਇਹੀ ਹਾਲ ਹੈ।
ਮੰਗਦਾ ਹੈ ਪੰਜਾਬ ਜਵਾਬ ਮੁੱਖ ਮੰਤਰੀ ਭਗਵੰਤ ਮਾਨ।
ਤੇ ਬਿਲਕੁਲ ਸਾਰਾ ਹੁਣ ਕਲੀਨ ਚਿੱਟ ਮਿਲ ਚੁੱਕੀ ਹੈ ਕਿ ਹੁਣ ਕਿਉਂਕਿ ਆਉਣ ਵਾਲੇ ਦਿਨਾਂ 'ਚ ਰੀਸ਼ਫਲ ਹੋਣਾ, ਕੈਬਨਿਟ ਕੈਬਨਿਟ ਮੰਤਰੀ ਨਵੇਂ ਵੀ ਬਣਨੇ ਨੇ, ਕਿ ਇੱਕ ਵਾਰ ਫਿਰ ਤੋਂ ਆਪਾਂ ਵਿਜੇ ਸਿੰਗਲਾ ਨੂੰ ਕੈਬਨਿਟ ਦੇ ਵਿੱਚ ਦੇਖ ਸਕਦੇ ਹਾਂ? ਕਿਉਂਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੇ ਪਰਿਵਾਰ ਦੇ ਵੱਲੋਂ ਉਹਨਾਂ ਦੇ ਪਰਿਵਾਰ ਦੇ ਵਿੱਚ ਸ਼ਿਰਕਤ ਕੀਤੀ ਗਈ ਸੀ, ਲਗਾਤਾਰ ਮੀਟਿੰਗਾਂ ਦੇ ਵਿੱਚ ਆਪਾਂ ਵਿਜੇ ਸਿੰਗਲਾ ਨੂੰ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਕਿ ਹੁਣ ਜਦੋਂ ਉਹਨਾਂ ਨੂੰ ਕਲੀਨ ਚਿੱਟ ਮਿਲ ਚੁੱਕੀ ਹੈ, ਕਿਉਂਕਿ ਅਹੁਦੇ ਕੁਝ ਖਾਲੀ ਕੁਰਸੀਆਂ ਖਾਲੀ ਪਈਆਂ ਨੇ, ਕੈਬਨਿਟ ਦੇ ਵਿੱਚ ਇੱਕ ਵਾਰ ਫਿਰ ਤੋਂ ਵਿਜੇ ਸਿੰਗਲਾ ਦੇਖਿਆ ਜਾ ਸਕਦਾ ਹੈਗਾ?
ਮੈਂ ਫੇਰ ਉੱਥੋਂ ਹੀ ਸ਼ੁਰੂ ਕਰੂੰਗਾ ਲਖਵਿੰਦਰ ਜੀ ਗੱਲ, ਜਿੱਥੋਂ ਮੈਂ ਥੋੜਾ ਜਿਹਾ ਰਹਿ ਗਿਆ ਸੀ। ਮੰਗਦਾ ਹੈ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਤੋਂ ਜਵਾਬ। ਮੁੱਖ ਮੰਤਰੀ ਭਗਵੰਤ ਮਾਨ ਜੀ ਦੱਸੋ, ਜੇ ਤੁਹਾਡੇ ਕੋਲੇ ਸਬੂਤ ਸੀ ਵਿਜੇ ਸਿੰਗਲਾ ਦੇ ਖਿਲਾਫ, ਜੇ ਤੁਹਾਡੇ ਕੋਲ ਖੁਦ ਵਿਜੇ ਸਿੰਗਲਾ ਮੰਨਿਆ ਸੀ ਤੇ ਤੁਸੀਂ ਉਹਦੇ ਤੇ ਪਰਚਾ ਦਰਜ ਕਰਾਇਆ ਸੀ, ਤਾਂ ਅੱਜ ਵਿਜੇ ਸਿੰਗਲਾ ਨੂੰ ਜਿਹੜੀ ਉਹ ਕਲੀਨ ਚਿੱਟ ਕਿਵੇਂ ਮਿਲ ਗਈ? ਤੁਸੀਂ ਵਿਜੀਲੈਂਸ ਨੂੰ ਜਾਂ ਅਦਾਲਤ ਨੂੰ ਜਿਹੜੇ ਉਹ ਸਬੂਤ ਦਿੱਤੇ ਕਿਉਂ ਨਹੀਂ, ਆਪਣੀ ਸਟੇਟਮੈਂਟ ਦਰਜ ਕਰਵਾਈ ਕਿਉਂ ਨਹੀਂ? ਕੀ ਮੁੱਖ ਮੰਤਰੀ ਭਗਵੰਤ ਮਾਨ ਜੀ ਉਦੋਂ ਸਿਰਫ ਚੋਣ ਦੇ ਵਿੱਚ ਜਿਹੜੀ ਸੰਗਰੂਰ ਦੀ ਲੋਕ ਸਭਾ ਜਿਮਨੀ ਚੋਣ ਸੀ ਉਹਦੇ ਵਿੱਚ ਫਾਇਦਾ ਲੈਣ ਦੇ ਵਾਸਤੇ ਇਸ ਵਿਧਾਇਕ ਨੂੰ ਤੁਸੀਂ ਟੰਗਿਆ ਸੀ, ਉਦੋਂ ਤੁਸੀਂ ਝੂਠ ਬੋਲਦੇ ਸੀ, ਜਾਂ ਅੱਜ ਵਿਜੀਲੈਂਸ ਝੂਠ ਬੋਲ ਰਹੀ ਹੈ? ਤੁਹਾਡੇ ਤੇ ਕਿਹਦਾ ਦਬਾਅ ਹੈਗਾ? ਤੁਸੀਂ ਬਾਹਰ ਆ ਕੇ ਪੰਜਾਬੀਆਂ ਨੂੰ ਜਵਾਬ ਕਿਉਂ ਨਹੀਂ ਦਿੰਦੇ? ਸਿੱਧੇ ਤੌਰ ਤੇ ਸਵਾਲ ਜਿਹੜੇ ਤੁਹਾਡੇ ਤੇ ਉੱਠ ਰਹੇ ਆ। ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਇਸ ਗੱਲ ਦਾ ਵੀ ਜਵਾਬ ਦਿਓ, ਜਿਹੜੀ ਗੱਲ ਆਪਾਂ ਤੁਸੀਂ ਕੀਤੀ ਹੈ ਕਿ ਭਾਈ ਜੇ ਹੁਣ ਉਹਨੂੰ ਕਲੀਨ ਚਿੱਟ ਮਿਲ ਗਈ ਹੈ, ਕਿ ਉਹਨੂੰ ਦੁਬਾਰਾ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰੋਗੇ? ਦੱਸੋ ਮੁੱਖ ਮੰਤਰੀ ਭਗਵੰਤ ਮਾਨ ਜੀ, ਮੂੰਹ ਦੀ ਜ਼ਬਾਨ ਨੂੰ ਹਿਲਾਉਣਾ ਪਊਗਾ, ਪੰਜਾਬੀਆਂ ਨੂੰ ਜਵਾਬ ਦੇਣਾ ਪਊਗਾ। ਪੰਜਾਬੀ ਬੇਵਕੂਫ ਨਹੀਂ ਬਣਨਗੇ। ਤੁਹਾਡੀ ਚੁੱਪੀ ਸਾਧ ਕੇ ਗੱਲ ਨਹੀਂ ਬਣਨੀ, ਵਿਰੋਧੀਆਂ ਨੂੰ ਭੰਡ ਕੇ ਗੱਲ ਨਹੀਂ ਬਣਨੀ। ਜਦੋਂ ਆਪਣੇ ਤੇ ਸਵਾਲ ਉੱਠਦੇ ਆ ਭਗਵੰਤ ਮਾਨ ਜੀ, ਬਾਹਰ ਆ ਕੇ ਜਵਾਬ ਦੇਣਾ ਪਊਗਾ। ਜਿਹੜੇ ਪੰਜਾਬੀਆਂ ਨੂੰ ਜਵਾਬ ਦਿਓ ਬਾਹਰ ਆ ਕੇ ਕਿ ਤੁਸੀਂ ਝੂਠੇ ਹੋ ਜਾਂ ਵਿਜੀਲੈਂਸ ਝੂਠੀ ਹੈ, ਕੌਣ ਝੂਠਾ ਹੈ, ਕੌਣ ਸੱਚ ਸੀ, ਆਖਰ ਸੱਚਾਈ ਕੀ ਹੈ? ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਜ਼ਬਾਨੋਂ ਬਾਹਰ ਆ ਕੇ ਦੱਸੋ ਤੇ ਦੱਸੋ ਕਿ ਵਿਜੇ ਸਿੰਗਲਾ ਜਿਹੜਾ ਉਹ ਦੁਬਾਰਾ ਹੁਣ ਮੰਤਰੀ ਬਣੂਗਾ, ਤੇ ਜੇ ਉਹ ਉਹਦੇ ਖਿਲਾਫ ਸਬੂਤ ਹੀ ਹੈ ਨਹੀਂ ਤੇ ਜੇ ਉਹਨੂੰ ਗਲਤ ਢੰਗ ਦੇ ਨਾਲ ਫਸਾਇਆ ਗਿਆ ਤਾਂ ਉਹਦਾ ਕੀ ਕਸੂਰ ਹੈ? ਉਹਨੂੰ ਦੁਬਾਰਾ ਮੰਤਰੀ ਲੈਣਾ ਚਾਹੀਦਾ। ਤੇ ਜੇ ਸਬੂਤ ਹੈਗੇ ਆ ਤਾਂ ਫਿਰ ਉਹਨੂੰ ਕਲੀਨ ਚਿੱਟ ਕਿਵੇਂ ਮਿਲੀ, ਇਹ ਵੀ ਦੱਸੋ।
ਹਾਂ ਬਿਲਕੁਲ ਸਰ, ਬਿਲਕੁਲ। ਤੇ ਇਹਦੇ ਨਾਲ ਹੀ ਜੁੜਦੀ ਖਬਰ ਹੈ, ਕਿਉਂਕਿ ਜਿੱਥੇ ਇੱਕ ਪਾਸੇ ਕਸੂਤੇ ਫਸ ਰਹੇ ਨੇਗੇ ਮੁੱਖ ਮੰਤਰੀ ਸਾਹਿਬ, ਉੱਥੇ ਹੀ ਸੰਜੀਵ ਅਰੋੜਾ ਦਾ ਕੱਲ ਸਹੁੰ ਚੁੱਕ ਸਮਾਗਮ ਸੀਗਾ। ਲੇਕਿਨ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਸਾਹਿਬ, ਕਿਉਂਕਿ ਰੂਟ ਵੀ ਲੱਗ ਚੁੱਕਿਆ ਸੀ, ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਨਾਮ ਵੀ ਸ਼ਾਮਿਲ ਸੀ, ਲੇਕਿਨ ਪਹੁੰਚੇ ਨਹੀਂ। ਆਖਰ ਕਾਰਨ ਕੀ ਨੇ? ਕੋਈ ਅੰਦਰੂਨੀ ਕਲੇਸ਼ ਪਾਰਟੀ ਦੇ ਵਿੱਚ ਹੈ, ਕੋਈ ਸੰਜੀਵ ਅਰੋੜਾ ਜੀ ਨਾਲ ਮਨਮੁਟਾਵ ਹੈ, ਜਾਂ ਕਾਰਨ ਕੁਝ ਹੋਰ ਸੀ? ਕੀ ਲੱਗ ਰਿਹਾ ਵੀ ਸੰਜੀਵ ਅਰੋੜਾ ਜੀ ਦੇ ਜਿਹੜੇ ਸਹੁੰ ਚੁੱਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਪਣੇ ਸ਼ਡਿਊਲ ਦੇ ਮੁਤਾਬਕ ਪਹੁੰਚੇ ਕਿਉਂ ਨਹੀਂ, ਕਾਰਨ ਕੀ ਰਹੇ?
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਸੀਗਾ ਕਿ ਕੱਲ ਜਿਹੜਾ ਉਹਨਾਂ ਦਾ ਸਮਾਗਮ ਹੈਗਾ, ਸਹੁੰ ਚੁੱਕ ਸਮਾਗਮ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜਾ ਤੈਅ ਪ੍ਰੋਗਰਾਮ ਸੀਗਾ ਇਸ ਸਹੁੰ ਚੁੱਕ ਸਮਾਗਮ ਦਾ, ਉਹਦੇ ਵਿੱਚ ਬਕਾਇਦਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਂ ਵੀ ਲਖਵਿੰਦਰ ਜੀ ਸ਼ਾਮਲ ਸੀਗਾ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਣਾ ਵੀ ਸੀ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਰੂਟ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਲੱਗ ਗਿਆ ਸੀਗਾ ਕਿ ਉਹਨਾਂ ਨੂੰ ਜਿਹੜਾ ਉਹ ਸਹੁੰ ਚੁਕਾਉਣ ਜਾਣਾ ਹੈਗਾ। ਅਚਾਨਕ ਐਨ ਮੌਕੇ ਤੇ ਜਿਹੜਾ ਦੋ ਢਾਈ ਕਿਲੋਮੀਟਰ ਦਾ ਸਫ਼ਰ ਸੀ ਜਾਂ ਉਸ ਤੋਂ ਵੀ ਘੱਟ ਦਾ ਆਪਾਂ ਲਾ ਲਈਏ, ਜਿਹੜਾ ਉਹ ਸਫ਼ਰ ਸੀਗਾ, ਤਾਂ ਉਹ ਤੈਅ ਕਰਨਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੜਾ ਔਖਾ ਲੱਗਿਆ, ਔਖਾ ਲੱਗਿਆ। ਸਵਾਲ ਉੱਠੇ ਹੈ, ਇਹ ਗੈਰ ਹਾਜ਼ਰੀ ਭਗਵੰਤ ਮਾਨ ਦੀ ਰੜਕੀ ਹੈ। ਹੁਣ ਪਤਾ ਇਹ ਲੱਗਿਆ ਲਖਵਿੰਦਰ ਜੀ ਕਿ ਜਿਹੜੀ ਆਪਾਂ ਹੁਣ ਪਹਿਲਾਂ ਖਬਰ ਕਰਕੇ ਹਟੇ ਆ ਕਿ ਜਿਹੜਾ ਮੰਤਰੀ, ਸਾਬਕਾ ਮੰਤਰੀ ਜਿਹੜਾ ਵਿਜੇ ਸਿੰਗਲਾ, ਉਹਦੇ ਉੱਪਰ ਜਿਹੜੇ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਚੱਕੇ ਸੀ ਤੇ ਉਸ ਤੋਂ ਬਾਅਦ ਜਿਹੜੇ ਅੱਜ ਕਲੀਨ ਚਿੱਟ ਜਿਹੜੀ ਆ ਉਹਨੂੰ ਮਿਲੀ ਹੈ, ਉਸ ਸੰਦਰਭ ਦੇ ਵਿੱਚ ਮੀਡੀਆ ਨੇ ਸਵਾਲ ਮੁੱਖ ਮੰਤਰੀ ਨੂੰ ਕਰਨੇ ਸੀ। ਪਹਿਲੀ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਜੀ, ਇਹ ਵੀ ਸਿਚੁਏਸ਼ਨ ਜਿਹੜੀ ਆ ਉਹ ਬੜੀ ਔਖੀ ਹੁੰਦੀ ਹੈ ਕਿ ਜਦੋਂ ਹਰ ਮੁੱਦੇ ਤੇ ਤੁਸੀਂ ਵਿਰੋਧੀਆਂ ਨੂੰ ਘੇਰੋ, ਜਦੋਂ ਹਰ ਮੁੱਦੇ ਤੇ ਤੁਸੀਂ ਬੋਲਣ ਵਾਲੇ ਹੋਵੋ, ਹਰ ਮੁੱਦੇ ਤੇ ਬੋਲਣ ਵਾਲਾ ਵਿਅਕਤੀ ਜਦੋਂ ਸਵਾਲਾਂ ਤੋਂ ਭੱਜਦਾ ਹੈ ਤਾਂ ਸਵਾਲ ਬਹੁਤ ਵੱਡੇ ਖੜੇ ਹੋ ਜਾਂਦੇ ਆ, ਤਾਂ ਫਰਕ ਤਾਂ ਉਹਦੇ ਤੇ ਪੈਂਦਾ ਹੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਹੁੰ ਚੁੱਕ ਸਮਾਗਮ ਦੇ ਵਿੱਚ ਸੰਜੀਵ ਅਰੋੜਾ ਦੇ ਇਸ ਕਰਕੇ ਨਹੀਂ ਗਏ ਕਿਉਂਕਿ ਉੱਥੇ ਮੀਡੀਆ ਨੇ ਸਵਾਲ ਕਰਨੇ ਸੀ ਕਿ ਭਗਵੰਤ ਮਾਨ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਸਬੂਤ ਆ ਵਿਜੇ ਸਿੰਗਲਾ ਦੇ ਖਿਲਾਫ ਤੁਹਾਡੇ ਕੋਲੇ, ਤੁਸੀਂ ਤਾਂ ਕਹਿੰਦੇ ਸੀ ਕਿ ਵਿਜੇ ਸਿੰਗਲਾ ਤੁਹਾਡੇ ਕੋਲੇ ਮੰਨਿਆ ਸਾਰਾ ਜੁਰਮ, ਤੇ ਫਿਰ ਅੱਜ ਉਹਨੂੰ ਕਲੀਨ ਚਿੱਟ ਜਿਹੜੀ ਆ ਉਹ ਕਿਵੇਂ ਮਿਲ ਗਈ ਹੈ? ਇਹ ਸਵਾਲ ਜਦੋਂ ਸੰਜੀਵ ਅਰੋੜਾ ਦੇ ਸਹੁੰ ਚੁੱਕ ਸਮਾਗਮ ਤੇ ਜਾਣਾ ਸੀ ਤਾਂ ਉੱਥੇ ਮੀਡੀਆ ਤੇ ਮੀਡੀਆ ਨੇ ਕਰਨੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਸਵਾਲਾਂ ਤੋਂ ਭੱਜੇ ਆ ਤੇ ਉਹਨਾਂ ਸਵਾਲਾਂ ਤੋਂ ਭੱਜਣ ਦੇ ਕਰਕੇ ਉਹ ਜਿਹੜੇ ਆ ਉਹ ਮੀਡੀਆ ਦੇ ਸਾਹਮਣੇ ਨਹੀਂ ਆ ਸਕੇ ਔਰ ਪੂਛ ਚੱਕ ਕੇ ਜਿਹੜਾ ਉਹ ਭੱਜੇ ਆ। ਸਵਾਲ ਖੜੇ ਹੁੰਦੇ ਆ ਕਿ ਇੰਨਾ ਬੋਲਣ ਵਾਲਾ ਵਿਅਕਤੀ, ਬੇਬਾਕ ਬੋਲਣ ਵਾਲਾ ਵਿਅਕਤੀ, ਲੋਕਾਂ ਨੂੰ ਭੰਡਣ ਵਾਲਾ ਵਿਅਕਤੀ, ਹਰ ਮੁੱਦੇ ਤੇ ਬੋਲਣ ਵਾਲਾ ਵਿਅਕਤੀ ਜਦੋਂ ਇਸ ਤਰੀਕੇ ਨਾਲ ਚੁੱਪ ਹੋ ਜੇ, ਜਦੋਂ ਸਵਾਲਾਂ ਤੋਂ ਭੱਜੇ ਤਾਂ ਸਵਾਲ ਬਹੁਤ ਵੱਡੇ ਖੜੇ ਹੁੰਦੇ ਆ। ਐ ਭੱਜ ਕੇ ਚੁੱਪ ਰਹਿ ਕੇ ਗੱਲ ਬਣਨੀ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਜੀ, ਜਵਾਬ ਤਾਂ ਜਿਹੜਾ ਉਹ ਦੇਣਾ ਪਊਗਾ। ਅਸਲ ਕਾਰਨ ਲਖਵਿੰਦਰ ਜੀ ਇਹੀ ਹੈ, ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੜਾ ਡਰ ਸੀਗਾ ਕਿ ਭਾਈ ਉੱਥੇ ਜਾ ਕੇ ਦੱਸੂਗਾ ਕੀ, ਉੱਥੇ ਜਾ ਕੇ ਕਹੂੰਗਾ ਕੀ ਕਿ ਮੈਂ ਝੂਠਾ ਸੀ ਜਾਂ ਵਿਜੀਲੈਂਸ ਝੂਠੀ ਹੈ। ਫਿਰ ਲੋਕ ਪੁੱਛਣਗੇ ਜੇ ਦੋਵਾਂ ਚੋਂ ਕੋਈ ਝੂਠਾ ਨਹੀਂ, ਫਿਰ ਤੁਸੀਂ ਐਂ ਦੱਸ ਦਿਓ ਫਿਰ ਕਿਹਨੇ ਤੁਹਾਡੇ ਤੇ ਦਬਾਅ ਪਾਤਾ ਵਿਜੇ ਸਿੰਗਲਾ ਨੂੰ ਬਚਾਉਣ ਦਾ? ਕਿਤੇ ਦਿੱਲੀ ਵਾਲਿਆਂ ਦਾ ਤਾਂ ਨਹੀਂ ਕਿਤੇ ਹੱਥ ਇਹਦੇ ਵਿੱਚ? ਜੇ ਦਿੱਲੀ ਵਾਲਿਆਂ ਦਾ ਨਾਂ ਲਊਂਗਾ ਤਾਂ ਫੇਰ ਵੀ ਕਸੂਤਾ ਫਸੂੰਗਾ, ਫੇਰ ਵੀ ਜਿਹੜਾ ਉਹ ਮੈਨੂੰ ਭਜਾਉਣਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਚੁਏਸ਼ਨ ਜਿਹੜੀ ਆ ਉਹ ਬੜੀ ਔਕਵਰਡ ਜਿਹੜੀ ਆ ਬਣ ਚੁੱਕੀ ਸੀਗੀ, ਜਿਹਦੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੇ ਆ ਉਹ ਜਵਾਬ ਦੇਣੇ ਲਖਵਿੰਦਰ ਜੀ ਔਖੇ ਸੀ ਔਰ ਉਹਦੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹ ਦੋ ਢਾਈ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਤੈਅ ਕਰਨਾ ਬੜਾ ਔਖਾ ਲੱਗਿਆ। ਔਰ ਉਹਨਾਂ ਨੇ ਫਿਰ ਸੋਚਿਆ ਕਿ ਠੀਕ ਹੈ, ਮਿਲਣਾ ਤਾਂ ਪੈਣਾ ਹੀ ਹੈ। ਫਿਰ ਉਹਨਾਂ ਨੇ ਸਾਰਾ ਜਿਹੜਾ ਉਹਨਾਂ ਦਾ ਪਰਿਵਾਰ ਆ ਬਣਿਆ ਬਣਾਇਆ ਆਪਣੇ ਸੀਐਮ ਆਫਿਸ ਦੇ ਵਿੱਚ, ਸੀਐਮ ਰਿਹਾਇਸ਼ ਦੇ ਉੱਤੇ ਜਿਹੜਾ ਉਹ ਸੱਦ ਲਿਆ। ਉੱਥੇ ਸੀਐਮ ਦੀ ਵਾਈਫ ਔਰ ਸੀਐਮ ਸਾਹਿਬ ਨੇ ਸੰਜੀਵ ਅਰੋੜਾ ਦੇ ਪਰਿਵਾਰ ਸਮੇਤ ਸੰਜੀਵ ਅਰੋੜਾ ਦੇ ਨਾਲ ਜਿਹੜੀ ਆ ਮੁਲਾਕਾਤ ਕੀਤੀ ਉੱਥੇ ਸੱਦ ਕੇ, ਔਰ ਉੱਥੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਤਸਵੀਰਾਂ ਵੀ ਆਪਣੇ ਸਭ ਦੇ ਸਾਹਮਣੇ ਆਈਆਂ ਨੇ। ਪਰ ਹਾਂ, ਇਹ ਗੱਲ ਜ਼ਰੂਰ ਹੈ ਕਿ ਉਹ ਮੁੱਖ ਮੰਤਰੀ ਭਗਵੰਤ ਮਾਨ ਸਵਾਲਾਂ ਤੋਂ ਭੱਜਣ ਦੇ ਕਰਕੇ, ਉੱਥੇ ਮੰਤਰੀ ਸਾਬਕਾ ਮੰਤਰੀ ਵਿਜੇ ਸਿੰਗਲਾ ਨੂੰ ਮਿਲੇ ਕਲੀਨ ਚਿੱਟ ਦੇ ਕਰਕੇ, ਉਹਨਾਂ ਦੇ ਸਵਾਲ ਜਿਹੜੇ ਬੁਛਾਰ ਹੋਣੀ ਸੀਗੀ ਪੱਤਰਕਾਰਾਂ ਦੀ, ਉਹਨਾਂ ਤੋਂ ਬਚਣ ਦੇ ਕਰਕੇ ਜਿਹੜਾ ਉੱਥੇ ਲਖਵਿੰਦਰ ਜੀ ਪਹੁੰਚੇ ਨਹੀਂ। ਅਸਲ ਸੱਚਾਈ ਜਿਹੜੀ ਇਹ ਹੈ।
ਪਰ ਪਰ ਸਿੱਧੂ ਸਾਹਿਬ, ਗੱਲ ਇਹ ਹੈ ਵੀ ਆਖਰ ਕਿੰਨਾ ਟਾਈਮ ਕਿੰਨਾ ਟਾਈਮ ਇਹਨਾਂ ਸਵਾਲਾਂ ਤੋਂ ਬਚਿਆ ਜਾ ਸਕਦਾ? ਕਿਉਂਕਿ ਇਹ ਸਵਾਲ ਹਰ ਇੱਕ ਮੀਡੀਆ ਡੋਮੇਨ ਦੇ ਵਿੱਚ ਨੇ, ਹਰ ਇੱਕ ਵਿਰੋਧੀ ਦੀ ਜ਼ੁਬਾਨ ਦੇ ਉੱਪਰ ਨੇ। ਆਖਰ ਇਹ ਸਵਾਲਾਂ ਦਾ ਜਵਾਬ ਤਾਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਹੀ ਪਊਗਾ, ਕਿਉਂਕਿ ਜੇ ਮੁੱਖ ਮੰਤਰੀ ਸਾਹਿਬ ਇਸ ਮਾਮਲੇ ਦੇ ਵਿੱਚ ਸਥਿਤੀ ਨੂੰ ਸਪਸ਼ਟ ਨਹੀਂ ਕਰਨਗੇ ਤਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਟੀ ਦੇ ਉੱਪਰ ਬੜੇ ਵੱਡੇ ਸਵਾਲ ਉੱਠ ਖੜਨਗੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਸੂਤੇ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਫਸਾਉਂਦੇ ਨਜ਼ਰ ਆਉਣਗੇ। ਫਿਰ ਕੀ ਲੱਗ ਰਿਹਾ ਕਿ ਸਿਰਫ ਕੱਲ੍ਹ ਦਾ ਦਿਨ ਮੀਡੀਆ ਤੋਂ ਭੱਜ ਕੇ ਜਾਂ ਸਵਾਲਾਂ ਤੋਂ ਭੱਜ ਕੇ ਬਚਿਆ ਜਾ ਸਕਦਾ, ਕਿ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੇ ਸਵਾਲ ਮੁੱਖ ਮੰਤਰੀ ਸਾਹਿਬ ਨੂੰ ਫੇਸ ਨਹੀਂ ਕਰਨੇ ਪੈਣਗੇ?
ਦੇਖੋ ਲਖਵਿੰਦਰ ਜੀ, ਬਚਿਆ ਨਹੀਂ ਜਾਣਾ। ਮੈਂ ਹੁਣ ਥੋੜੀ ਜਿਹੀ ਵੱਡੀ ਖਬਰ ਕਰਨ ਲੱਗਿਆ, ਇੱਕ ਵੱਡੀ ਖਬਰ ਕਰਨ ਲੱਗਿਆ ਲਖਵਿੰਦਰ ਜੀ, ਇਸ ਚੀਜ਼ ਨੂੰ ਛੱਡ ਕੇ।
ਜੀ
ਹੁਣੇ ਹੁਣੇ ਪਤਾ ਲੱਗਿਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪੰਜ ਸਾਲਾਂ ਦੇ ਵਿੱਚ ਪੰਜ ਸਾਲਾਂ ਦੇ ਲਈ ਪਾਰਟੀ ਚੋਂ ਜਿਹੜਾ ਉਹ ਕੱਢ ਦਿੱਤਾ ਗਿਆ। ਲਖਵਿੰਦਰ ਜੀ, ਬਹੁਤ ਮੰਦਭਾਗੀ ਗੱਲ ਹੈ। ਕੁੰਵਰ ਵਿਜੇ ਪ੍ਰਤਾਪ ਜਿਹਦੇ ਸਿਰ ਤੋਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਕੁੰਵਰ ਵਿਜੇ ਪ੍ਰਤਾਪ ਜਿਹਦੇ ਮੋਢੇ ਤੇ ਰੱਖ ਕੇ ਜਿਹੜੇ ਇਹਨਾਂ ਨੇ ਚਲਾਈਆਂ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਈ, ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਇਹਨਾਂ ਨੇ ਉਹਦੇ ਬੋਰਡ ਲਾਏ ਕਿ ਬੇਅਦਬੀਆਂ ਦੀ ਜਾਂਚ ਕਰਨ ਵਾਲੇ ਇਮਾਨਦਾਰ ਧਾਕੜ ਅਫਸਰ ਕੁੰਵਰ ਵਿਜੇ ਪ੍ਰਤਾਪ ਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਲਿਆਏ ਆ, ਤੇ ਉਹ ਬੰਦੇ ਨੂੰ ਇਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਕੱਢਣਾ ਸਿਰਫ ਇਸ ਕਰਕੇ ਕਿ ਉਹ ਬੰਦੇ ਨੇ ਹਮੇਸ਼ਾ ਸੱਚਾਈ ਨੂੰ ਤਰਜੀਹ ਦਿੱਤੀ ਹੈ, ਉਹ ਬੰਦੇ ਨੇ ਹਮੇਸ਼ਾ ਸੱਚ ਬੋਲਿਆ, ਸੱਚ ਨੂੰ ਸੱਚ ਤੇ ਸਹੀ ਨੂੰ ਸਹੀ ਕਿਹਾ। ਇਹ ਜਿਹੜੀਆਂ ਗੱਲਾਂ ਦੇਖੋ, ਅਸ਼ਲੀਲ ਵੀਡੀਓ ਵਾਲੇ ਕਟਾਰੂ ਚੱਕ ਨੂੰ ਤਾਂ ਤੁਸੀਂ ਪਾਰਟੀ 'ਚ ਰੱਖੋ, ਅਸ਼ਲੀਲ ਵੀਡੀਓ ਵਾਲੇ ਜਿਹੜੇ ਮੰਤਰੀ ਬਲਕਾਰ ਸਿੰਘ ਨੂੰ ਤੁਸੀਂ ਜਿਹੜਾ ਉਹ ਉਹਦੇ ਵਿੱਚ ਰੱਖੋ, ਪਾਰਟੀ 'ਚ ਰੱਖੋ, ਜਿਹੜਾ ਵਿਜੇ ਸਿੰਗਲਾ ਉਹਨੂੰ ਤੁਸੀਂ ਪਾਰਟੀ 'ਚ ਰੱਖੋ, ਅਮਿਤ ਰਤਨ ਨੂੰ ਪਾਰਟੀ 'ਚ ਰੱਖੋ, fauja singh sarari ਪਾਰਟੀ 'ਚ ਹੋਵੇ, ਪਰ ਸੱਚ ਨੂੰ ਸੱਚ ਤੇ ਗੁਰੂ ਦੇ ਨਾਲ ਖੜਨ ਵਾਲੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੂੰ ਤੁਸੀਂ ਇਸ ਤਰੀਕੇ ਨਾਲ ਸੱਚ ਬੋਲਣ ਦੇ ਕਰਕੇ ਪਾਰਟੀ 'ਚੋਂ ਬਾਹਰ ਕੱਢੋ, ਬਹੁਤ ਵੱਡੇ ਸਵਾਲ ਆ। ਤਫਤੀਸ਼ ਦੇ ਨਾਲ ਤੇ ਜਿਹੜੀ ਆ ਲਖਵਿੰਦਰ ਜੀ ਗੱਲ ਬਾਅਦ 'ਚ ਕਰਾਂਗੇ, ਤੇ ਅਗਲੀ ਖਬਰ ਜਿਹੜੀ ਹੁਣ ਆਪਾਂ ਲੈ।
ਹਾਂ ਬਿਲਕੁਲ ਜੀ, ਅਗਲੀ ਖਬਰ ਵੀ ਬੜੀ ਅਹਿਮ ਹੈ, ਕਿਉਂਕਿ ਬਿਕਰਮ ਮਜੀਠੀਆ ਲਗਾਤਾਰ ਘਿਰਦੇ ਜਾ ਰਹੇ ਨੇ, ਕਿਉਂਕਿ ਪਹਿਲਾਂ ਜਿੱਥੇ ਸਾਬਕਾ ਡੀਜੀਪੀ ਸਾਹਿਬ ਦੇ ਵੱਲੋਂ ਉਹਨਾਂ ਦੇ ਸੰਬੰਧ ਦੇ ਵਿੱਚ ਬਿਜਲੀ ਨੂੰ ਜਾਣਕਾਰੀ ਦਿੱਤੀ ਗਈ ਸੀ, ਕੱਲ੍ਹ ਈਡੀ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਪਹੁੰਚੇ ਸੀ, ਉਹਨਾਂ ਦੇ ਵੱਲੋਂ ਪੂਰੀ ਸਿਚੁਏਸ਼ਨ ਨੂੰ ਵਿਜੀਲੈਂਸ ਸਾਹਮਣੇ ਇੱਕ ਵਾਰ ਫਿਰ ਤੋਂ ਰੱਖਿਆ ਗਿਆ। ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗਿਆ ਹੈ ਕਿ ਬਿਕਰਮ ਮਜੀਠੀਆ ਦੇ ਪੀਏ ਤੇ ਇਸ ਡਰੱਗ ਮਾਮਲੇ ਦੇ ਸਰਗਨਾ ਮੰਨੇ ਜਾ ਰਹੇ ਜਗਦੀਸ਼ ਭੋਲਾ ਦੇ ਨਾਲ ਬਿੱਟੂ ਔਲਖ ਨੂੰ ਵੀ ਜਿਹੜੀ ਆਉਣ ਵਾਲੇ ਦਿਨਾਂ 'ਚ ਵਿਜੀਲੈਂਸ ਤਲਬ ਕਰ ਸਕਦੀ ਹੈ, ਉਹਨਾਂ ਤੋਂ ਮਜੀਠੀਆ ਮਾਮਲੇ ਦੇ ਵਿੱਚ ਜਾਣਕਾਰੀ ਹਾਸਲ ਕਰ ਸਕਦੀ ਹੈ। ਕਿਉਂਕਿ ਜਿਹੜੀ ਪੂਰੀ ਨਿਰੰਜਨ ਸਿੰਘ ਵੱਲੋਂ ਕੱਲ੍ਹ ਕਹਾਣੀ ਦੱਸੀ ਗਈ, ਉਹਦੇ ਵਿੱਚ ਦੱਸਿਆ ਗਿਆ ਕਿ ਮਜੀਠੀਆ ਉੱਪਰ ਜਿਹੜਾ ਪੇਚ ਹੈ, ਇਹ ਜਿਹੜਾ ਕੇਸ ਬਣਿਆ ਉਹ ਬਿੱਟੂ ਔਲਖ, ਦੇ ਬਿਆਨਾਂ ਦੇ ਆਧਾਰ ਤੇ ਜਾਂ ਫਿਰ ਜਗਦੀਸ਼ ਭੋਲਾ ਦੇ ਬਿਆਨਾਂ ਦੇ ਆਧਾਰ ਤੇ? ਜਦੋਂ ਉਹ ਖੁਦ ਬੰਦੇ ਹੁਣ ਵਿਜੀਲੈਂਸ ਸਾਹਮਣੇ ਆਉਣਗੇ, ਜੇਕਰ ਉਹਨੂੰ ਤਲਬ ਕੀਤਾ ਜਾਂਦਾ, ਤਾਂ ਕਿਵੇਂ ਦੇਖ ਰਹੇ ਹੋ ਇਹ ਸਿਚੁਏਸ਼ਨ ਬਿਕਰਮ ਮਜੀਠੀਆ ਦੇ ਲਈ ਕਿੰਨੀ ਖਤਰਨਾਕ ਹੋ ਸਕਦੀ ਹੈ? ਕਿਵੇਂ ਦੇਖ ਰਹੇ ਹੋ ਜੇਕਰ ਵਿਜੀਲੈਂਸ ਇਹਨਾਂ ਨੂੰ ਤਲਬ ਕਰਦੀ ਹੈ?
ਦੇਖੋ, ਬਿਲਕੁਲ ਲਖਵਿੰਦਰ ਜੀ, ਬਹੁਤ ਅਹਿਮ ਜਿਹੜੀ ਇਹ ਖਬਰ ਹੈਗੀ ਆ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ। ਔਰ ਜੇ ਆਪਾਂ ਗੱਲ ਕਰੀਏ, ਜਗਦੀਸ਼ ਭੋਲਾ ਨੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਉਹ ਨਾਂ ਲਿਆ ਸੀਗਾ ਔਰ ਉਹਦੇ ਜਿਹੜੇ ਸਾਥੀ ਨੇ। ਹੁਣ ਜੇ ਬਿੱਟੂ ਔਲਖ ਅਤੇ ਜੇ ਜਗਦੀਸ਼ ਭੋਲਾ, ਜਿਨ੍ਹਾਂ ਨੇ ਨਾਂ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਲਿਆ ਸੀ, ਜੇ ਉਹਨਾਂ ਨੂੰ ਵਿਜੀਲੈਂਸ ਸੱਦਦੀ ਆ ਤਾਂ ਸਿੱਧੇ ਤੌਰ ਤੇ ਇਹੀ ਗੱਲ ਹੈ ਕਿ ਆਪਾਂ ਨੂੰ ਪਤਾ ਹੀ ਹੈ ਕਿ ਸੰਭਾਵੀ ਤੇ ਸੰਭਾਵਿਤ ਹੀ ਹੈਗਾ ਹੈਗਾ ਔਰ ਸਾਰਾ ਕੁਝ ਇਹ ਹੈਗਾ ਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਵਾਸਤੇ ਮੁਸ਼ਕਲਾਂ ਜਿਹੜੀਆਂ ਉਹ ਵਧਣਗੀਆਂ। ਇਹ ਤਾਂ ਗੱਲ ਜਿਹੜੀ ਆਪਣੇ ਸਭ ਦੇ ਸਾਹਮਣੇ ਜਿਹੜੀ ਉਹ ਹੈਗੀ ਹੋਈ ਹੈਗੀ ਹੈ। ਔਰ ਜੇ ਆਪਾਂ ਗੱਲ ਕਰ ਲਈਏ, ਇਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਸਾਬਕਾ ਡੀਜੀਪੀ siddarth chattopadhyay ਜਿਹੜੇ ਸਾਹਮਣੇ ਆਏ ਸੀਗੇ, ਔਰ ਉਸ ਤੋਂ ਬਾਅਦ ਹੁਣ ਈਡੀ ਡਾਇਰੈਕਟਰ, ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਜਿਹੜੇ ਉਹ ਸਾਹਮਣੇ ਆਏ ਸੀਗੇ, ਤਾਂ ਉਹਨਾਂ ਦੇ ਸਾਹਮਣੇ ਆਉਣ ਤੋਂ ਬਾਅਦ ਲਖਵਿੰਦਰ ਜੀ, ਜੇ ਆਪਾਂ ਗੱਲ ਕਰ ਲਈਏ ਤਾਂ ਹੁਣ ਬਿੱਟੂ ਔਲਖ ਔਰ ਜਗਦੀਸ਼ ਭੋਲੇ ਨੂੰ ਸੰਮਣ ਕੀਤਾ ਜਾ ਸਕਦਾ ਹੈ, ਔਰ ਕਹਿੰਦੇ ਆ ਕਿ ਬਿਕਰਮ ਸਿੰਘ ਮਜੀਠੀਏ ਦੇ ਇੱਕ ਪੀਏ ਨੂੰ ਵੀ ਜਿਹੜਾ ਸੰਮਣ ਕੀਤੇ ਜਾ ਸਕਦੇ ਆ। ਚਲੋ, ਪੀਏ ਦੇ ਸੰਮਣ ਕੀਤੇ ਜਾਣ ਦੇ ਨਾਲ ਏਡੀ ਕੋਈ ਗੱਲ ਨਹੀਂ ਹੋਣੀ, ਪਰ ਜਿਹੜੇ ਲੋਕਾਂ ਨੇ ਬਿਕਰਮ ਸਿੰਘ ਮਜੀਠੀਆ ਦਾ ਨਾਂ ਲਿਆ ਸੀਗਾ ਉਸ ਸਮੇਂ ਜਾਂਚ ਦੇ ਦੌਰਾਨ, ਜੇ ਉਹਨਾਂ ਵਿਅਕਤੀਆਂ ਨੂੰ ਤੂੰ ਦੁਬਾਰਾ ਹੁਣ ਵਿਜੀਲੈਂਸ ਸੱਦਦੀ ਹੈ ਤਾਂ ਲਖਵਿੰਦਰ ਜੀ, ਜ਼ਾਹਰ ਜਿਹੀ ਗੱਲ ਹੈ ਕਿ ਆਉਣ ਵਾਲਾ ਸਮਾਂ ਜਿਹੜਾ, ਆਉਣ ਵਾਲੇ ਦਿਨਾਂ ਜਿਹੜੇ ਉਹ ਲਖਵਿੰਦਰ ਜੀ ਆਪਣੇ ਸਾਹਮਣੇ ਹੋਣਗੇ ਔਰ ਬਿਕਰਮ ਸਿੰਘ ਮਜੀਠੀਆ ਵਾਸਤੇ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ।
ਬਿਲਕੁਲ ਜੀ ਬਿਲਕੁਲ, ਜੇਕਰ ਇਹਨਾਂ ਨੂੰ ਹੁਣ ਸੰਮਣ ਕੀਤਾ ਜਾਂਦਾ, ਕਿਉਂਕਿ ਤਿਆਰੀ ਕੀਤੀ ਜਾ ਰਹੀ ਹੈ, ਤਾਂ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਜਿਹੜੇ ਕਿ ਹੁਣ ਰਿਮਾਂਡ ਦੇ ਉੱਪਰ ਚੱਲ ਰਹੇ ਨੇ, ਵਿਜੀਲੈਂਸ ਦੀ ਸੱਤ ਦਿਨਾਂ ਦੀ ਰਿਮਾਂਡ ਹੈਗੀ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤੇ ਇਹ ਜੇਕਰ ਇਹਨਾਂ ਨੂੰ ਤਲਬ ਕੀਤਾ ਜਾਂਦਾ, ਇਹਨਾਂ ਨੂੰ ਸੱਦਿਆ ਜਾਂਦਾ, ਇਹਨਾਂ ਦੇ ਬਿਆਨ ਕੀ ਹੋਣਗੇ ਤੇ ਉਹ ਬਿਆਨਾਂ ਦੇ ਉੱਪਰ ਇਹ ਸਾਰਾ ਜਿਹੜਾ ਕੇਸ ਆ ਉਹ ਚੱਲਦਾ ਨਜ਼ਰ ਆਏਗਾ। ਸੋ ਬੜੀ ਅਹਿਮ ਰਹਿਣ ਵਾਲੀ ਹੈ ਵਿਜੀਲੈਂਸ ਦੀ ਇਹਨਾਂ ਦੇ ਨਾਲ ਮੁਲਾਕਾਤ, ਇਹਨਾਂ ਨੂੰ ਬੁਲਾਉਣਾ, ਇਹਨਾਂ ਨੂੰ ਤਲਬ ਕਰਨਾ। ਸੋ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਇਹ ਜਾਣਨ ਲਈ ਸਾਡੇ ਨਾਲ ਬਣੇ ਰਹੋ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।